ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮੇਸ਼ਰ ਦਵਾਰ ਸਾਹਿਬ ਕੁਝ ਦੇਰ ਵਾਸਤੇ ਅਜੇ ਪ੍ਰੋਗਰਾਮ ਨਹੀਂ ਕਰ ਰਹੇ ਤੇ ਮਨ ਵਿੱਚ ਖਿਆਲ ਆਇਆ ਸੀ ਕਿ ਕਿਉਂ ਨਾ ਤੁਹਾਡੇ ਨਾਲ ਕੁਝ ਨਾ ਕੁਝ ਵਿਚਾਰਾਂ ਦੀ ਸਾਂਝ ਪਾਉਂਦੇ ਰਿਹਾ ਕਰੀਏ। ਸਾਹਿਬ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਬਚਨ, ਜਿਹਨੂੰ ਅਸੀਂ ਨੌਵੇਂ ਮਹੱਲੇ ਦੇ ਸ਼ਲੋਕ ਕਹਿੰਦੇ ਹਾਂ, ਨੌਵੇਂ ਪਾਤਸ਼ਾਹ ਜੀ ਦੇ ਬਵੰਜਾ ਸ਼ਲੋਕ ਹਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਉਹਨਾਂ ਦੀ ਵਿਚਾਰ ਰਲ ਮਿਲ ਕੇ ਕਰੀਏ। ਜੇ ਕੋਈ ਸੁਣ ਲਵੇ, ਸਮਝ ਲਵੇ, ਭਲਾ ਹੋ ਜਾਂਦਾ। ਤੇ ਸਾਡਾ ਜਦੋਂ ਇਹਨਾਂ ਬਚਨਾਂ ਨੂੰ ਪੜ੍ਹਾਂਗੇ, ਵਿਚਾਰਾਂਗੇ, ਸਾਡਾ ਵੀ ਭਲਾ ਹੋਏਗਾ, ਕਿਉਂਕਿ ਦੁਹਰਾਏ ਜਾਂਦੇ ਨੇ ਵਿਚਾਰ। ਵਿਚਾਰਾਂ ਨੂੰ ਵਿਚਾਰਾਂ ਨਾਲ ਹੀ ਰਿਪਲੇਸ ਕੀਤਾ ਜਾ ਸਕਦਾ ਹੈ। ਨੈਗੇਟਿਵਿਟੀ ਕੀ ਹੁੰਦੀ ਹੈ? ਭੈੜੇ, ਮਾੜੇ, ਨਿਰਾਸ਼ਾਵਾਦੀ ਵਿਚਾਰ। ਪੋਜ਼ਿਟਿਵਿਟੀ ਕੀ ਹੁੰਦੀ ਹੈ? ਆਸ਼ਾਵਾਦੀ, ਚੰਗੇ ਵਿਚਾਰ। ਇਹੀ ਵਿਆਖਿਆ ਨਾ ਨੈਗੇਟਿਵਿਟੀ ਦੀ ਔਰ ਪੋਜ਼ਿਟਿਵਿਟੀ ਦੀ। ਹੁਣ ਜਦੋਂ ਪੋਜ਼ਿਟਿਵ ਵਿਚਾਰ, ਚੰਗੇ ਵਿਚਾਰ ਸਾਡੇ ਅੰਦਰ ਦੁਹਰਾਵਾਂਗੇ, ਰਿਪੀਟ ਕਰਾਂਗੇ, ਅਸੀਂ ਪੋਜ਼ਿਟਿਵ ਰਵਾਂਗੇ। ਆਪਣੇ ਮਿੱਤਰਾਂ ਨੂੰ ਦੁਹਰਾਓ, ਪਿਆਰ ਤੁਹਾਡੇ ਦਿਮਾਗ ਵਿੱਚ ਘੁੰਮਦਾ ਹੈ, ਦੁਹਰਾਇਆ ਜਾ ਰਿਹਾ। ਦੁਸ਼ਮਣਾਂ ਬਾਰੇ ਸੋਚਦੇ ਰਹੋ, ਉਹਨਾਂ ਦੀ ਗੱਲਬਾਤ ਕਰਦੇ ਰਹੋ, ਡਿਸਕਸ਼ਨ ਕਰਦੇ ਰਹੋ, ਤੁਹਾਡੇ ਅੰਦਰ ਨਫ਼ਰਤ ਘੁੰਮਣ ਲੱਗ ਜਾਂਦੀ ਹੈ, ਨੈਗੇਟਿਵਿਟੀ ਹੋ ਜਾਂਦੀ ਹੈ। ਇਸੇ ਇੱਕ ਤਰ੍ਹਾਂ ਜਦੋਂ ਅਸੀਂ ਗੁਰਬਾਣੀ ਨੂੰ ਆਪਣੀ ਸੁਰਤ ਵਿੱਚ, ਵਿਚਾਰਾਂ ਦੇ ਵਿੱਚ ਘੁਮਾਉਂਦੇ ਹਾਂ, ਬਚਨਾਂ ਨੂੰ ਪੜ੍ਹਦੇ ਹਾਂ, ਸਮਝਦੇ ਹਾਂ, ਤੇ ਇਹਦੇ ਨਾਲ ਸਾਡੇ ਅੰਦਰ ਪਿਆਰ ਘੁੰਮਦਾ, ਪੋਜ਼ਿਟਿਵਿਟੀ ਘੁੰਮਦੀ ਹੈ, ਦੁਹਰਾ ਹੁੰਦਾ ਸਾਰਾ। ਸੋ ਇਸੇ ਕਰਕੇ ਮੈਂ ਕਿਹਾ ਕਿ ਇਹਦੇ ਵਿੱਚ ਸਾਡਾ ਵੀ ਭਲਾ ਹੈ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਹ ਜਿਹੜੇ ਬਚਨ ਹਨ, ਪਹਿਲੇ ਸਮਿਆਂ ਵਿੱਚ ਜਦੋਂ ਪਿੰਡਾਂ ਵਿੱਚ ਅਖੰਡ ਪਾਠ ਸਾਹਿਬ ਹੋਣੇ, ਖੁਸ਼ੀ ਦੇ ਗਮੀ ਦੇ ਮੌਕੇ ਤੇ ਹਮੇਸ਼ਾ ਅਖੰਡ ਪਾਠ ਸਾਹਿਬ ਹੀ ਕਰਵਾਏ ਜਾਂਦੇ ਸੀ ਤੇ ਭੋਗ ਦੇ ਸ਼ਲੋਕ ਪਾਠੀ ਸਿੰਘਾਂ ਵੱਲੋਂ ਗੱਜ ਕੇ ਇੱਕ ਲੈਅ ਵਿੱਚ, ਸੁਰ ਵਿੱਚ, ਤਾਲ ਵਿੱਚ, ਕਿਸੇ ਰੰਗ ਵਿੱਚ ਗਾਏ ਜਾਂਦੇ ਸੀ, ਠਹਿਰਾਵ ਨਾਲ। ਸ਼ੁੱਧ ਹਵਾਵਾਂ ਹੁੰਦੀਆਂ ਸੀ, ਦੇਸੀ ਜਿਹਾ ਮਾਹੌਲ ਪਿੰਡਾਂ ਦਾ ਹੁੰਦਾ ਸੀ।
ਤੇ ਉਸ ਮਾਹੌਲ ਵਿੱਚ ਹਰ ਪਾਸੇ ਜਦੋਂ ਗੁਰਬਾਣੀ ਫਿਜ਼ਾਵਾਂ ਵਿੱਚ ਫੈਲਦੀ ਸੀ, ਘੁੰਮਦੀ ਸੀ, ਨਜ਼ਾਰਾ ਹੀ ਵੱਖਰਾ ਹੋ ਜਾਂਦਾ ਸੀ। ਸਪੀਕਰ ਛੱਤਾਂ ਤੇ ਲੱਗੇ ਹੁੰਦੇ ਸੀ ਤੇ ਬਾਣੀ ਗਾਈ ਜਾਂਦੀ ਸੀ। ਸੋ ਇਹ ਸ਼ਲੋਕ ਬਹੁਤ ਸਾਰੇ ਲੋਕਾਂ ਨੂੰ, ਵੀਰਾਂ ਭੈਣਾਂ ਨੂੰ ਕੰਠ ਵੀ ਹੋਣਗੇ ਤੇ ਮੈਂ ਚਾਹੁੰਦਾ ਹਾਂ ਇੱਕ ਵਾਰੀ ਨਹੀਂ, ਕਈ ਕਈ ਵਾਰੀ ਕਲਿੱਪ ਸੁਣਿਆ ਜਾਵੇ, ਯਾਦ ਰੱਖੀਏ, ਵਿਆਖਿਆ ਯਾਦ ਰੱਖੀਏ। ਮੈਂ ਯਤਨ ਕਰਾਂਗਾ ਆਪਣੇ ਵੱਲੋਂ ਇਹਦੀ ਵਿਚਾਰ ਕਰ ਸਕਾਂ। ਇਹ ਮੇਰਾ ਪੁਆਇੰਟ ਆਫ View ਹੈ, ਮੇਰਾ ਨਜ਼ਰੀਆ ਹੈ ਗੁਰਬਾਣੀ ਨੂੰ ਸਮਝਣ ਦਾ, ਵੇਖਣ ਦਾ। ਕਿਸੇ ਦਾ ਨਜ਼ਰੀਆ ਮੇਰੇ ਤੋਂ ਵੱਖਰਾ ਹੋ ਸਕਦਾ ਹੈ, ਮੇਰੇ ਤੋਂ ਕਿਤੇ ਵਧੀਆ ਵੀ ਹੋ ਸਕਦਾ। ਜੋ ਮੈਂ ਬੋਲ ਰਿਹਾ ਹਾਂ ਇਹ ਕੋਈ ਆਖਰੀ ਸੱਚ ਨਹੀਂ ਹੈ। ਸਮਾਂ ਸਮਾਂ ਬਦਲਦਾ ਰਹਿਣਾ ਹੈ, ਜ਼ਮਾਨਾ ਬਦਲਦਾ ਰਹਿਣਾ ਹੈ, ਲੋਕ ਬਦਲਦੇ ਰਹਿਣਗੇ, ਤਰੱਕੀ ਹੁੰਦੀ ਰਹਿਣੀ ਹੈ ਤੇ ਵਿਆਖਿਆ ਪ੍ਰਣਾਲੀਆਂ ਵੀ ਬਦਲਦੀਆਂ ਰਹਿਣਗੀਆਂ। ਟਾਈਮ ਟੂ ਟਾਈਮ ਚੇਂਜ ਹੁੰਦਾ ਰਹੇਗਾ। ਜੋ ਮੇਰਾ ਨਜ਼ਰੀਆ ਹੈ ਗੁਰਬਾਣੀ ਨੂੰ ਵੇਖਣ ਦਾ, ਸਮਝਣ ਦਾ, ਜੋ ਅੱਜ ਦੇ ਹਿਸਾਬ ਨਾਲ ਮੈਨੂੰ ਸਮਝ ਪੈ ਰਹੀ ਹੈ, ਕਿਉਂਕਿ ਇਹ ਵੀ ਹੋ ਸਕਦਾ ਹੈ ਕਿ ਸਾਡਾ ਹੀ ਨਜ਼ਰੀਆ ਬਦਲ ਜਾਏ, ਹੋਰ ਵੀ ਸੋਹਣੇ ਢੰਗ ਨਾਲ ਸਮਝ ਸਕੀਏ, ਅੱਗੇ ਜਾ ਕੇ ਸਾਡੀ ਸੋਚ ਵੀ ਚੇਂਜ ਹੋ ਸਕਦੀ ਹੈ। ਕਿਉਂਕਿ ਜੋ ਅਸੀਂ ਦਸ ਸਾਲ ਪਹਿਲਾਂ ਸੀ ਉਹ ਅਸੀਂ ਅੱਜ ਨਹੀਂ ਹਾਂ, ਤੇ ਜਿਸ ਤਰ੍ਹਾਂ ਅਸੀਂ ਅੱਜ ਸੋਚਦੇ ਹਾਂ ਜ਼ਰੂਰੀ ਨਹੀਂ ਪੰਜ ਸਾਲ ਬਾਅਦ ਵੀ ਤੁਸੀਂ ਇੱਦਾਂ ਸੋਚ ਸਕੋਗੇ। ਤਰੱਕੀਆਂ ਹੁੰਦੀਆਂ ਹੀ ਉਦੋਂ ਨੇ ਜਦੋਂ ਆਪਣੀ ਸੋਚ ਤੇ ਵੀ ਕੁਐਸਚਨ ਮਾਰਕ ਲਾਓਗੇ। ਜੋ ਸਮਾਜ ਨੇ ਵਿਚਾਰ ਦਿੱਤੇ ਹਨ ਉਹਦੇ ਤੇ ਕੁਐਸਚਨ ਮਾਰਕ ਲਾ ਦੇਣਾ ਤੇ ਆਪਣੇ ਆਪ ਦੇ ਉੱਤੇ ਹਮੇਸ਼ਾ ਹੀ ਕੁਐਸਚਨ ਮਾਰਕ ਲਾ ਕੇ ਰੱਖੋਗੇ ਤੇ ਨਵਾਂ ਹੁੰਦਾ ਰਹੇਗਾ, ਨਵਾਂ ਲੱਭਦਾ ਰਹੇਗਾ। ਜਿਸ ਦਿਨ ਤੁਸੀਂ ਆਪਣੀ ਸੋਚ ਤੇ ਕੁਐਸਚਨ ਮਾਰਕ ਲਾਉਣਾ ਬੰਦ ਕਰ ਦਿੱਤਾ ਤੇ ਇਹ ਮੰਨ ਲਿਆ ਕਿ ਜੋ ਮੈਂ ਸੋਚਦਾ, ਜੋ ਮੈਂ ਕਰਦਾ ਉਹੀ ਸਹੀ ਹੈ, ਉਸੇ ਦਿਨ ਤੋਂ ਸਾਡੀ ਤਰੱਕੀ ਰੁਕ ਜਾਏਗੀ, ਅਸੀਂ ਅੱਗੇ ਨਹੀਂ ਵਧ ਸਕਾਂਗੇ। ਅੱਗੇ ਵਧਣਾ ਹੈ, ਤਰੱਕੀ ਕਰਨੀ ਹੈ ਤੇ ਹਮੇਸ਼ਾ ਆਪਣੀ ਸੋਚ ਤੇ ਕੁਐਸਚਨ ਮਾਰਕ ਵੀ ਲਾਉਂਦੇ ਰਹਿਣਾ, ਫਿਰ ਕੁਛ ਨਵਾਂ ਵਾਪਰਦਾ ਰਹੇਗਾ, ਨਵਾਂ ਨਵਾਂ ਹੁੰਦਾ ਰਹੇਗਾ। ਸ਼ਲੋਕ ਮਹੱਲਾ ਨੌਵਾਂ ਲੋ ਗਾਈਏ ਸਾਰੇ ਰਲ ਕੇ, ਇੱਕੋ ਹੀ ਸ਼ਲੋਕ ਗਾਵਾਂਗੇ, ਇਸੇ ਦੀ ਵਿਆਖਿਆ ਇੱਕ ਦਿਨ ਕਰਾਂਗੇ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ।
ਕਹੋ ਨਾਨਕ ਹਰ ਭਜ ਮਨਾ, ਜਿਹ ਬਿਦ ਜਲ ਕੋ ਮੀਨ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਹ ਬਿਦ ਜਲ ਕਉ ਮੀਨ। ਸਾਹਿਬ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ ਆ, ਜੇ ਤੂੰ ਗੋਬਿੰਦ ਦੇ ਗੁਣ ਨਾ ਗਾਵੇਂ ਤੇ ਤੇਰੇ ਜਨਮ ਦਾ ਕੋਈ ਅਰਥ ਹੀ ਨਹੀਂ ਹੈ, ਮੀਨਿੰਗਲੈਸ ਤੇਰੀ ਲਾਈਫ ਹੈ, ਕੋਈ ਮੀਨਿੰਗ ਨਹੀਂ, ਕੋਈ ਅਰਥ ਨਹੀਂ। ਅਕਾਰਥ, ਇੱਕ ਹੋ ਗਿਆ ਆਰਥ, ਇੱਕ ਹੋ ਗਿਆ ਅਕਾਰਥ। ਇੱਕ ਹੁੰਦਾ ਅਰਥ, ਇੱਕ ਹੁੰਦਾ ਬੇਅਰਥ, ਮੀਨਿੰਗਲੈਸ। ਤੇਰੇ ਜਨਮ ਦੀ, ਦੁਨੀਆ ਤੇ ਆਉਣ ਦੀ ਕੋਈ ਵੈਲਿਊ ਨਹੀਂ, ਕੋਈ ਕੀਮਤ ਨਹੀਂ ਜੇ ਗੋਬਿੰਦ ਦੇ ਗੁਣ ਨਹੀਂ ਗਾਉਂਦਾ। ਇੱਥੇ ਤੱਕ ਹੋ ਗਿਆ। ਹੁਣ ਜਰਾ ਸੋਚ ਕੇ ਵੇਖੋ ਵੀ ਗੋਬਿੰਦ ਦੇ ਗੁਣ ਕਿਵੇਂ ਗਾਏ ਜਾਂਦੇ ਆ। ਇੱਕਦਮ ਸਾਡੇ ਖਿਆਲ ਆਉਣਾ ਮੰਦਰਾਂ ਵਿੱਚ ਮਰਦੰਗਾਂ ਲੈ ਕੇ ਗੁਣ ਗਾਏ ਜਾ ਰਹੇ, ਗੁਰਦੁਆਰਿਆਂ ਵਿੱਚ ਜੋੜੀਆਂ ਤਬਲਿਆਂ ਦੇ ਨਾਲ ਗੁਣ ਗਾਏ ਜਾ ਰਹੇ। ਪਰ ਕੀ ਇਹ ਸੱਚ ਹੈ? ਇਸੇ ਤਰ੍ਹਾਂ ਹੀ ਗੁਣ ਗਾਏ ਜਾਂਦੇ ਆ? ਨਹੀਂ, ਇਹ ਇੱਕ ਤਰੀਕਾ ਹੈ ਗੁਣ ਗਾਉਣ ਦਾ, ਮੰਦਰ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਸਾਜ਼ਾਂ ਦੇ ਨਾਲ ਗੁਣ ਗਾਉਣ ਦਾ। ਪਰ ਖੇਡ ਤੇ ਸਾਰੀ ਸਾਡੇ ਮਨ ਦੀ ਹੈ। ਜ਼ਰੂਰੀ ਥੋੜ੍ਹਾ ਕਿ ਜੋ ਰਾਗੀ, ਜੋ ਬੁਲਾਰਾ, ਜੋ ਗਾਉਣ ਵਾਲਾ ਗਾ ਰਿਹਾ, ਜੋ ਜੀਭ ਤੋਂ ਗਾ ਰਿਹਾ ਉਹਦਾ ਮਨ ਵੀ ਗਾ ਰਿਹਾ ਹੋਵੇ। ਜੀਭ ਨਾਲ ਗਾਉਣ ਨੂੰ ਗੁਰਬਾਣੀ ਨਹੀਂ ਮੰਨਦੀ। ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ ਰਾਮ ਰਾਜੇ। ਬੜੇ ਭਾਂਤਾਂ ਨਾਲ, ਬੜੇ ਤਰੀਕਿਆਂ ਨਾਲ ਲੋਕ ਗਾਉਂਦੇ ਐ। ਜੇ ਮਨ ਵਿੱਚ ਕੁਝ ਹੋਰ ਚੱਲਦਾ ਫਿਰ ਥੋੜਾ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਆ। ਇੱਦਾਂ ਨਹੀਂ ਹੁੰਦਾ। ਮਨ ਵਿੱਚ ਕੁਝ ਹੋਰ ਹੈ, ਮੁਖ ਵਿੱਚ ਕੁਝ ਹੋਰ ਹੈ, ਪ੍ਰਮਾਣ ਹੀ ਨਹੀਂ। ਫਿਰ ਗੁਣ ਗਾਉਣਾ ਹੈ ਕੀ? ਸਾਜ਼ਾਂ ਨਾਲ ਗਾਇਆ ਜਾਵੇ, ਰਸਨਾ ਨਾਲ ਗਾਇਆ ਜਾਵੇ, ਇਹ ਇੱਕ ਤਰੀਕਾ ਹੈ। ਪਰ ਅਸਲ ਖੇਡ ਹੈ ਮਨ ਕਰਕੇ ਗਾਉਣਾ। ਮਨ ਗਾਵੇ, ਬਿਨਾਂ ਸਾਜ਼ਾਂ ਤੋਂ ਵੀ ਗਾ ਸਕਦਾ ਹੈ, ਬਿਨਾਂ ਬੋਲਣ ਤੋਂ, ਬਿਨਾਂ ਆਵਾਜ਼ ਤੋਂ, ਬਿਨਾਂ ਸਾਊਂਡ ਤੋਂ ਮਨ ਗਾ ਰਿਹਾ। ਇੱਕ ਤਾਂ ਇਹ ਪੱਕਾ ਕਰ ਲਓ ਕਿ ਅਸਲ ਗਾਉਣਾ ਮਨ ਦਾ ਹੈ। ਜੀਭ ਨਾਲ ਗਾਉਣਾ ਚੰਗਾ ਹੈ, ਪਰ ਮਾਇਨੇ ਰੱਖਦਾ ਹੈ ਕਿ ਤੁਹਾਡਾ ਮਨ ਕੀ ਗਾਉਂਦਾ ਹੈ। ਮਨ ਨਾ ਗਾਏਗਾ, ਜੀਭ ਨਾਲ ਗਾਇਆ ਪ੍ਰਵਾਨ ਨਹੀਂ। ਪਰ ਜੀਭ ਨਾਲ ਨਹੀਂ ਵੀ ਗਾਓਗੇ, ਅਗਰ ਮਨ ਗਾ ਰਿਹਾ ਪ੍ਰਵਾਨ ਹੈ। ਇਸ ਕਰਕੇ ਮਨ ਗਾਵੇ। ਇੱਕ ਤਾਂ ਇਹ ਕਲੀਅਰ ਹੋ ਗਿਆ। ਅਗਲਾ ਤਰੀਕਾ ਕੀ ਹੈ, ਢੰਗ ਕੀ ਹੈ ਗਾਉਣ ਦਾ? ਫਿਰ ਵਿਧੀ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਇਸੇ ਸ਼ਲੋਕ ਵਿੱਚ ਦੱਸੀ ਹੈ। ਵਿਧੀ ਦਾ ਮਤਲਬ ਹੁੰਦਾ ਹੈ ਢੰਗ, ਤਕਨੀਕ, ਮੈਥਡ, ਜੁਗਤ। ਜੁਗਤ ਕੀ ਦੱਸੀ ਹੈ, ਢੰਗ ਕੀ ਦੱਸਿਆ ਹੈ, ਕਿਵੇਂ ਗਾਣਾ ਜੀ? ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕਉ ਮੀਨ। ਮੇਰਿਆ ਮਨਾ ਇਸ ਤਰ੍ਹਾਂ ਭਜ ਜਿਵੇਂ ਮੱਛੀ ਪਾਣੀ ਦੇ ਵਿੱਚ ਰਹਿ ਕੇ ਪਾਣੀ ਨੂੰ ਯਾਦ ਰੱਖਦੀ ਹੈ। ਅਰਥ ਕੀ ਬਣਿਆ? ਮੱਛੀ ਨੂੰ ਪਾਣੀ ਤੋਂ ਬਾਹਰ ਕੱਢੋ, ਖਤਮ। ਉਹਦੀ ਲਾਈਫ ਹੀ ਪਾਣੀ ਹੈ, ਉਹਦੀ ਜ਼ਿੰਦਗੀ ਹੀ ਪਾਣੀ ਹੈ, ਤੇ ਤੇਰੀ ਜ਼ਿੰਦਗੀ ਹੀ ਗੋਬਿੰਦ ਹੋਵੇ। ਗੋਬਿੰਦ ਇੱਥੇ ਵੀ ਵਿਆਖਿਆ ਦੀ ਲੋੜ ਹੈ। ਗੋਬਿੰਦ ਕੀ ਹੈ? ਇਹ ਸਮਝਿਆ ਜਾਂਦਾ ਹੈ ਕਿ ਉੱਤੇ ਬੈਠਾ ਕੋਈ ਰੱਬ, ਕੋਈ ਪਰਮਾਤਮਾ, ਕੋਈ ਉੱਪਰ ਬੈਠਾ ਕੁਛ ਹੈ।
ਇਹ ਵੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਭਗਤ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ, ਇੱਕ ਗੋਬਿੰਦ ਨਹੀਂ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਜਿਵੇਂ ਮੱਛੀ ਦੇ ਆਲੇ ਦੁਆਲੇ ਆ ਵੀ ਪਾਣੀ ਹੈ, ਸੱਜੇ ਵੀ ਪਾਣੀ ਹੈ, ਖੱਬੇ ਵੀ ਪਾਣੀ ਹੈ, ਉੱਪਰ ਵੀ ਪਾਣੀ ਹੈ, ਥੱਲੇ ਵੀ ਪਾਣੀ ਹੈ, ਪਾਣੀ ਤੋਂ ਬਿਨਾਂ ਤੇ ਕੁਝ ਵੀ ਨਹੀਂ। ਮੱਛੀ ਨੂੰ ਪਾਣੀ ਤੋਂ ਬਾਹਰ ਕੱਢ ਦਿਓ, ਉਹਨੂੰ ਪੁੱਛੋ ਪਾਣੀ ਹੈ, ਪਾਣੀ ਤੋਂ ਬਿਨਾਂ ਕਿਵੇਂ ਹੈ, ਤੇ ਉਹ ਦੱਸਣ ਜੋਗੀ ਵੀ ਨਹੀਂ ਰਹੇਗੀ, ਖਤਮ ਹੋ ਜਾਏਗੀ। ਜਿਵੇਂ ਮੱਛੀ ਦੇ ਸਾਹ ਪਾਣੀ ਦੇ ਵਿੱਚ ਹੀ ਚੱਲ ਰਹੇ ਨੇ, ਜਿਸ ਦੇ ਵਿੱਚ ਸਾਡੇ ਸਾਹ ਚੱਲ ਰਹੇ ਨੇ ਨਾ, ਉਹੀ ਗੋਬਿੰਦ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਸਾਰਾ ਅਸਤਿਤਵ, ਪੂਰਾ ਬ੍ਰਹਿਮੰਡ ਜਾਂ ਬਾਕੀ ਦੇ ਬ੍ਰਹਿਮੰਡ ਵੀ ਸਾਰੇ, ਇਹ ਸਾਰੇ ਜੋੜ ਨੂੰ ਗੋਬਿੰਦ ਕਹਿੰਦੇ ਆ, ਜਿਹਦੇ ਵਿੱਚ ਅਸੀਂ ਰਹਿੰਦੇ ਆ। ਰੁੱਖ, ਮਨੁੱਖ, ਹਵਾ, ਦਰਿਆ, ਸਭ ਕੁਛ ਇਹਦੇ ਗੁਣ ਗਾ। ਸਮੱਗਰ ਨੂੰ ਇੱਕ ਗੋਬਿੰਦ ਨਹੀਂ, ਸਾਰਾ ਕੁਛ ਸਮੱਗਰ, ਸਾਰੀ ਸਮੱਗਰੀ ਜਿਹਨੂੰ ਸੁਰਤ ਵਿੱਚ ਰੱਖ, ਭੁੱਲ ਨਾ। ਮੱਛੀ ਪਾਣੀ ਬਿਨਾ ਖਤਮ ਤੇ ਅਸੀਂ ਗੋਬਿੰਦ ਬਿਨਾ ਖਤਮ। ਹਰ ਚੀਜ਼ ਦੇ ਕਰਕੇ ਸਾਡਾ ਹੋਣਾ ਹੈ। ਜਿਵੇਂ ਸੂਰਜ ਨਾ ਚੜ੍ਹੇ ਕੀ ਸਾਡੀ ਕੋਈ ਹੋਂਦ ਰਵੇਗੀ? ਹਵਾ ਨਾ ਹੋਵੇ ਸਾਡੀ ਕੋਈ ਹੋਂਦ ਹੋਏਗੀ? ਖੁਰਾਕ ਖਤਮ ਹੋ ਜਾਏ, ਭੋਜਨ ਖਤਮ ਹੋ ਜਾਏ, ਸਾਡੀ ਕੋਈ ਹੋਂਦ ਹੋਏਗੀ? ਨਹੀਂ, ਅਸੀਂ ਖਤਮ ਆ। ਮੱਛੀ ਪਾਣੀ ਤੋਂ ਬਾਹਰ ਕੱਢਣ ਸਾਰ ਖਤਮ ਹੈ ਤੇ ਸਾਰਾ ਅਸਤਿਤਵ ਸਾਡੇ ਆਲੇ ਦੁਆਲੇ ਹੈ, ਤਾਂ ਅਸੀਂ ਵਜੂਦ ਵਿੱਚ ਹਾਂ, ਨਹੀਂ ਤੇ ਅਸੀਂ ਖਤਮ ਹਾਂ, ਬਿਲਕੁਲ ਖਤਮ। ਸਾਡਾ ਕੋਈ ਵਜੂਦ ਹੈ ਹੀ ਨਹੀਂ ਗੋਬਿੰਦ ਤੋਂ ਬਿਨਾਂ। ਬਸ ਇਹਨੂੰ ਸੁਰਤ 'ਚ ਰੱਖ, ਇਹਨੂੰ ਚੇਤਾ ਰੱਖ, ਇਹਨੂੰ ਕਹਿੰਦੇ ਨੇ ਗੁਣ ਗਾਉਣੇ। ਜੀਭ ਨਾਲ ਉੱਚੀ ਉੱਚੀ ਬੋਲ ਕੇ, ਗਾ ਗਾ ਕੇ, ਜਿਹੜੇ ਗਾ ਰਹੇ ਨੇ ਉਹਨਾਂ ਨੂੰ ਮੁਬਾਰਕ ਹੈ, ਪਰ ਇਹਦੇ ਨਾਲ ਹੀ ਗੱਲ ਨਹੀਂ ਬਣੇਗੀ। ਸਿਰਫ ਇੱਕ ਅਹਿਸਾਸ ਮਨ ਵਿੱਚ ਰੱਖਣਾ। ਅਹਿਸਾਸ ਹੋਵੇ ਤੇ ਜੀਭ ਤੋਂ ਗਾਵੇਂ ਹੋਰ ਵੀ ਚੰਗਾ ਹੈ, ਪਰ ਜੇ ਜੀਭ ਤੋਂ ਗਾਵੇਂ ਅਹਿਸਾਸ ਹੋਵੇ ਹੀ ਨਾ ਤਾਂ ਕੋਈ ਫਾਇਦਾ ਨਹੀਂ।
ਇਹ ਅਹਿਸਾਸ ਰੱਖ, ਸਭ ਪਾਸੇ ਗੋਬਿੰਦ ਹੀ ਗੋਬਿੰਦ ਹੈ, ਉਹਦੇ ਵਿੱਚ ਹੀ ਮੈਂ ਸਾਹ ਲੈ ਰਿਹਾ। ਮੇਰੇ ਮਾਂ ਪਿਓ ਵੀ ਉਹਦੇ ਵਿੱਚ ਹੀ ਸਾਹ ਲੈਂਦੇ ਰਹੇ ਹੈ, ਦਾਦਾ ਦਾਦੀ ਵੀ, ਪੜਦਾਦਾ ਪੜਦਾਦੀ ਵੀ, ਮੇਰੇ ਬੱਚੇ ਵੀ ਉਹਦੇ ਵਿੱਚ ਹੀ ਸਾਹ ਲੈ ਰਹੇ ਹੈ। ਇਹਦੇ ਵਿੱਚੋਂ ਨਿਕਲਾਂਗੇ, ਖਤਮ ਹੋ ਜਾਵਾਂਗੇ। ਹੇ ਗੋਬਿੰਦ, ਤੂੰ ਸਾਰੇ ਪਾਸੇ ਫੈਲਿਆ ਹੋਇਆ। ਜਿਵੇਂ ਮੱਛੀ ਕਵੇ, ਹੇ ਪਾਣੀ ਤੂੰ ਹੀ ਮੇਰੀ ਜ਼ਿੰਦਗੀ ਹੈ, ਤੇ ਅਸੀਂ ਕਹਿਣਾ ਹੇ ਗੋਬਿੰਦ ਤੂੰ ਹੀ ਮੇਰੀ ਜ਼ਿੰਦਗੀ ਹੈ। ਪੂਰੇ ਅਸਤਿਤਵ ਨੂੰ ਮੁਖਾਤਿਬ ਹੋ ਕੇ ਫੀਲ ਕਰਕੇ ਸਾਰੇ ਕੁਛ ਨੂੰ ਨਾਲ ਲੈ ਕੇ ਸੋਚਣਾ। ਰੱਬ ਕੋਈ ਵੱਖਰਾ ਨਹੀਂ, ਹਰ ਦਰਖਤ ਨੂੰ ਵੀ ਐਡ ਕਰ ਲਿਓ ਵਿੱਚ। ਜਦੋਂ ਗੋਬਿੰਦ ਨੂੰ ਗਿਣੋਗੇ ਨਾ, ਸਮੱਗਰੀ ਸਾਰੀ ਗਿਣ ਲਿਓ, ਐਡ ਕਰਕੇ ਫਿਰ ਉਹਨੂੰ ਗੋਬਿੰਦ ਨੂੰ ਫੀਲ ਕਰਿਓ। ਇਹ ਟੈਕਨੀਕ ਵੀ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਨੇ ਇਸੇ ਸ਼ਲੋਕ 'ਚ ਦੱਸੀ ਹੈ। ਫਿਰ ਪੜ੍ਹਦੇ ਹਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਹ ਬਿਦ ਜਲ ਕਉ ਮੀਨ। ਧੰਨ ਗੁਰੂ ਤੇਗ ਬਹਾਦਰ ਸਾਹਿਬ ਗੋਬਿੰਦ ਨੂੰ ਫੀਲ ਕਿਵੇਂ ਕਰੀਏ ਇਹ ਵੀ ਵਿੱਚ ਹੀ ਦੱਸ ਦਿੱਤਾ, ਨੁਕਤੇ ਦੱਸ ਦਿੱਤੇ। ਅੱਗੇ ਫਿਰ ਸਾਡੀ ਬੇਨਤੀ ਹੈ, ਇਸ ਅਹਿਸਾਸ ਵਿੱਚ ਜੀਓ, ਸਭ ਪਾਸੇ ਗੋਬਿੰਦ ਹੈ। ਵੇਖੋ ਨਾ ਜੀ, ਮਾਂ ਕਿਤੇ ਬੈਠੀ ਹੁੰਦੀ ਹੈ, ਪੁੱਤ ਕਿਤੇ ਬੈਠਾ ਹੁੰਦਾ, ਪਰ ਇੱਕ ਅਹਿਸਾਸ ਹੁੰਦਾ ਮੇਰੀ ਮਾਂ ਕਿਤੇ ਹੈ। ਪ੍ਰੇਮੀ ਕਿਤੇ ਬੈਠਾ, ਪ੍ਰੇਮਿਕਾ ਕਿਤੇ ਬੈਠੀ ਹੈ, ਪਰ ਇੱਕ ਅਹਿਸਾਸ ਹੁੰਦਾ ਉਹ ਮੇਰਾ ਹੈ। ਇਹੀ ਅਹਿਸਾਸ ਰੱਖੋ ਕਿ ਸਭ ਪਾਸੇ ਗੋਬਿੰਦ ਹੈ, ਉਹਦੇ ਵਿੱਚ ਹੀ ਅਸੀਂ ਜੀ ਰਹੇ ਹਾਂ, ਇਹਦੇ ਵਿੱਚ ਹੀ ਅਸੀਂ ਸਮਾ ਜਾਵਾਂਗੇ, ਇੱਕ ਦਿਨ ਮਰ ਜਾਵਾਂਗੇ, ਇੱਕ ਦਿਨ ਖਤਮ ਹੋ ਜਾਵਾਂਗੇ। ਅੱਜ ਇੰਨੀ ਗੱਲ ਹੀ ਕਰਦੇ ਹਾਂ, ਅਗਲਾ ਸ਼ਲੋਕ ਕੱਲ੍ਹ, ਤੇ ਕੱਲ੍ਹ ਫਿਰ ਅਗਲੇ ਸ਼ਲੋਕ ਦੀ ਵਿਆਖਿਆ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਸਮਝ ਲੈਣਾ, ਕਾਫੀ ਹੱਦ ਤੱਕ ਕਲੀਅਰ ਹੋ ਜਾਏਗਾ ਅਸੀਂ ਕਿਵੇਂ ਗੁਰਬਾਣੀ ਨੂੰ ਵਿਚਾਰੀਏ। ਯਤਨ ਕਰਿਓ, ਸਮਝਣ ਦੀ ਕੋਸ਼ਿਸ਼ ਕਰਿਓ। ਬਹੁਤ ਬਹੁਤ ਧੰਨਵਾਦ। ਵੀਡੀਓ ਸੁਣ ਕੇ ਬਾਕੀਆਂ ਤੱਕ ਵੀ ਸ਼ੇਅਰ ਕਰਿਓ, ਸਭ ਤੱਕ ਮੈਸੇਜ ਜਾਂਦਾ ਰਹੇ। ਤੇ ਬਵੰਜਾ ਦੇ ਬਵੰਜਾ ਸ਼ਲੋਕ ਆਪਾਂ ਇੱਕ ਇੱਕ ਕਰਕੇ ਉਹਦੀ ਵਿਆਖਿਆ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।